ਚੌਵੀ ਜੁਲਾਈ ਨੂੰ ਪੰਜ ਸਿੰਘ ਸਾਹਿਬਾਨ ਦੀ ਬੈਠਕ ਦੇ ਵਿੱਚ ਇੱਕ ਅਹਿਮ ਗੁਰਮਤਾ ਪਾਸ ਕੀਤਾ ਗਿਆ, ਇੱਕ ਅਹਿਮ ਫੈਸਲਾ ਲਿਆ ਗਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਦੇਸ਼ ਦਿੱਤਾ ਗਿਆ ਕਿ ਪੁਰਾਤਨ ਸਿੱਖ ਰਹਿਤ ਮਰਿਆਦਾ ਦੇ ਅਨੁਸਾਰ ਸਮੂਹ ਗੁਰਦੁਆਰਾ ਸਾਹਿਬਾਨ ਤੇ ਲੱਗੇ ਨਿਸ਼ਾਨ ਸਾਹਿਬਾਨ ਦੇ ਪੋਸ਼ਾਕ ਦੇ ਰੰਗ ਜਿਹੜਾ ਹੈ ਉਹ ਬਸੰਤੀ ਜਾਂ ਫਿਰ ਸੁਰਮਈ ਹੋਣਾ ਚਾਹੀਦਾ ਹੈ। ਤੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਸ ਦੀ ਆਰੰਭਤਾ ਅੱਜ ਸਿੱਖ ਕੌਮ ਦੇ ਸਰਵਉੱਚ ਸਥਾਨ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਕਰ ਦਿੱਤੀ ਗਈ ਹੈ। ਮੀਰੀ ਪੀਰੀ ਦੇ ਦੋਨੋਂ ਨਿਸ਼ਾਨ ਸਾਹਿਬਾਨ ਤੇ ਇਹ ਸੇਵਾ ਅਰਦਾਸ ਤੋਂ ਬਾਅਦ ਆਰੰਭ ਕੀਤੀ ਗਈ ਸੀ। ਬਸੰਤੀ ਰੰਗ ਦੇ ਪੁਸ਼ਾਕੇ ਜਿਹੜੇ ਹੈ ਉਹ ਚੜਾਉਣ ਦੀ ਸੇਵਾ ਸੰਪੰਨ ਹੋਈ ਹੈ। ਇਸ ਤੋਂ ਬਾਅਦ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਹਰ ਕੀ ਪੌੜੀ ਵਿਖੇ ਇਹ ਸੇਵਾ ਕੀਤੀ ਗਈ ਹੈ। ਤੇ ਹੁਣ ਅਸੀਂ ਇਸ ਵੇਲੇ ਮੌਜੂਦ ਹਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਪਰ ਜੋ ਛੋਟਾ ਨਿਸ਼ਾਨ ਸਾਹਿਬ ਲੱਗਿਆ ਹੈ, ਇਤਿਹਾਸਿਕ ਨਿਸ਼ਾਨ ਸਾਹਿਬਾਨ, ਇਹਨਾਂ ਤੇ ਇਹ ਬਸੰਤੀ ਰੰਗ ਦੇ ਪੋਸ਼ਾਕ ਚੜਾਉਣ ਦੀ ਸੇਵਾ ਇਸ ਵੇਲੇ ਆਰੰਭ ਕੀਤੀ ਗਈ ਹੈ। ਸਭ ਤੋਂ ਪਹਿਲਾਂ ਮਰਿਆਦਾ ਦੇ ਅਨੁਸਾਰ ਅਰਦਾਸ ਕੀਤੀ ਗਈ ਹੈ ਤੇ ਹੁਣ ਇਹ ਸੇਵਾ ਇੱਥੇ ਬੜੀ ਸ਼ਰਧਾ ਭਾਵਨਾ ਦੇ ਨਾਲ ਸੇਵਾਦਾਰਾਂ ਵੱਲੋਂ ਨਿਭਾਈ ਜਾ ਰਹੀ ਹੈ, ਕਿਉਂਕਿ ਪੰਜ ਸਿੰਘ ਸਾਹਿਬਾਨ ਵੱਲੋਂ ਪੁਰਾਤਨ ਸਿੱਖ ਰਹਿਤ ਮਰਿਆਦਾ ਨੂੰ ਬਹਾਲ ਕਰਨ ਦਾ ਆਦੇਸ਼ ਦਿੱਤਾ ਗਿਆ ਸੀ। ਸੰਗਤ ਵਿੱਚ ਕਿਤੇ ਨਾ ਕਿਤੇ ਦੁਵਿਧਾ ਸੀ ਰੰਗਾਂ ਨੂੰ ਲੈ ਕੇ, ਤੋਂ ਇਸ ਦੁਵਿਧਾ ਨੂੰ ਦੂਰ ਕਰਨ ਦੇ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਦੇਸ਼ ਦਿੱਤਾ ਗਿਆ ਸੀ। ਔਰ ਉਸ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਆਪਣੇ ਪ੍ਰਬੰਧ ਅਧੀਨ ਆਉਂਦੇ ਸਮੂਹ ਗੁਰਦੁਆਰਾ ਸਾਹਿਬਾਨ ਤੇ ਮੈਨੇਜਰਾਂ ਨੂੰ ਜਿਹੜਾ ਇਹ ਚਿੱਠੀ ਲਿਖਤੀ ਰੂਪ ਦੇ ਵਿੱਚ ਜਾਰੀ ਕੀਤੀ ਗਈ ਸੀ, ਜਿਸ ਵਿੱਚ ਆਦੇਸ਼ ਦਿੱਤਾ ਗਿਆ ਸੀ ਕਿ ਪੁਰਾਤਨ ਰਹਿਤ ਮਰਿਆਦਾ ਦੇ ਅਨੁਸਾਰ ਨਿਸ਼ਾਨ ਸਾਹਿਬਾਨ ਦੇ ਪੋਸ਼ਾਕ ਦੀ ਸੇਵਾ ਜੇ ਰੰਗ ਜਿਹੜਾ ਹੈ ਉਹ ਬਸੰਤੀ ਜਾਂ ਫਿਰ ਸੁਰਮਈ ਹੋਣਾ ਚਾਹੀਦਾ ਹੈ। ਤਾਂ ਉਸੇ ਆਦੇਸ਼ ਦੀ ਪਾਲਣਾ ਕਰਦੇ ਹੋਏ ਅੱਜ ਇਸ ਦੀ ਆਰੰਭਤਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਕੀਤੀ ਗਈ ਹੈ, ਜਿੱਥੋਂ ਪੂਰੀ ਦੁਨੀਆ ਨੂੰ, ਸਿੱਖ ਕੌਮ ਨੂੰ ਸੇਧ ਮਿਲਦੀ ਹੈ। ਤੋ ਤਾਂ ਜੋ ਇੱਥੋਂ ਇਹ ਮੈਸੇਜ ਸਮੁੱਚੀ ਸਿੱਖ ਕੌਮ ਨੂੰ ਜਾਵੇ ਕਿ ਸਮੂਹ ਗੁਰਦੁਆਰਾ ਸਾਹਿਬਾਨਾਂ ਦੇ ਜੋ ਨਿਸ਼ਾਨ ਸਾਹਿਬਾਨ ਨੇ ਉਹਨਾਂ ਦੇ ਪੋਸ਼ਾਕ ਦਾ ਰੰਗ ਜਿਹੜਾ ਉਹ ਬਸੰਤੀ ਜਾਂ ਫਿਰ ਸੁਰਮਈ ਹੋਣਾ ਚਾਹੀਦਾ ਹੈ। ਤੋ ਇਸੇ ਆਦੇਸ਼ ਦੀ ਪੁਰਾਤਨ ਸਿੱਖ ਰਹਿਤ ਮਰਿਆਦਾ ਦੀ ਪਾਲਣਾ ਕਰਦੇ ਹੋਏ ਅੱਜ ਇਸ ਦੀ ਆਰੰਭਤਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਕੀਤੀ ਗਈ ਹੈ, ਤਾਂ ਜੋ ਸਮੁੱਚੀ ਸਿੱਖ ਸੰਗਤ ਤੱਕ ਇਸ ਦਾ ਸੁਨੇਹਾ ਲਗਾਇਆ ਜਾ ਸਕੇ। ਤੋ ਇਹ ਤਸਵੀਰਾਂ ਸ਼੍ਰੀ ਅਕਾਲ ਤਖਤ ਸਾਹਿਬ ਦੀਆਂ ਨੇ, ਜਿੱਥੇ ਮੀਰੀ ਪੀਰੀ ਦੇ ਪੁਰਾਤਨ ਨਿਸ਼ਾਨ ਸਾਹਿਬਾਨ ਤੇ ਸੇਵਾ ਸੰਪੰਨ ਹੋ ਚੁੱਕੀ ਹੈ। ਉਸ ਤੋਂ ਬਾਅਦ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਹਰ ਕੀ ਪੌੜੀ ਵਿਖੇ ਵੀ ਇਹ ਸੇਵਾ ਸੰਪੰਨ ਕੀਤੀ ਗਈ ਹੈ। ਤੇ ਹੁਣ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਿਖਰ ਤੇ ਉੱਪਰ ਜੋ ਨਿਸ਼ਾਨ ਸਾਹਿਬ ਨੇ ਉਹਨਾਂ ਤੇ ਇਹ ਸੇਵਾ ਕੀਤੀ ਜਾ ਰਹੀ ਹੈ। ਤੋ ਬੇਹੱਦ ਸ਼ਰਧਾ ਭਾਵਨਾ ਦੇ ਨਾਲ ਇਹਨਾਂ ਸੇਵਾਦਾਰਾਂ ਵੱਲੋਂ ਇਹ ਸੇਵਾ ਦੇ ਨਾਲ ਇਹ ਸੇਵਾ ਇਹਨਾਂ ਸੇਵਾਦਾਰਾਂ ਵੱਲੋਂ ਨਿਭਾਈ ਜਾ ਰਹੀ ਹੈ, ਜੋ ਬਿਨਾਂ ਸ਼ੱਕ ਆਪਣੇ ਆਪ ਨੂੰ ਵਡਭਾਗਾ ਕਰਮਾਂ ਵਾਲਾ ਮੰਨਦੇ ਹੋਣਗੇ ਕਿ ਇਹਨਾਂ ਨੂੰ ਇਹ ਸੇਵਾ ਕਰਨ ਦਾ ਜਿਹੜਾ ਸੁਭਾਗ ਹੈ ਪ੍ਰਾਪਤ ਹੋਇਆ, ਕਿਉਂਕਿ ਨਿਸ਼ਾਨ ਸਾਹਿਬਾਨ ਦੀ ਬੇਹੱਦ ਮਹੱਤਤਾ ਹੈ ਸਿੱਖ ਇਤਿਹਾਸ ਦੇ ਵਿੱਚ। ਚੜ੍ਹਦੀ ਕਲਾ ਦਾ ਪ੍ਰਤੀਕ ਨੇ ਨਿਸ਼ਾਨ ਸਾਹਿਬਾਨ। ਤੋਂ ਇਹਨਾਂ ਦੇ ਪੋਸ਼ਾਕੇ ਦੇ ਜੋ ਰੰਗ ਨੇ ਇਹ ਵੀ ਜ਼ਿਕਰਯੋਗ ਹੈ ਕਿ Shri Darbar Sahib ਸਮੂਹ ਦੇ ਅੰਦਰ ਤੇਰਾਂ ਨਿਸ਼ਾਨ ਸਾਹਿਬਾਨ ਨੇ ਵੱਖ-ਵੱਖ ਸਥਾਨਾਂ ਤੇ। ਬਾਬਾ ਦੀਪ ਸਿੰਘ ਜੀ ਦਾ ਸਥਾਨ ਹੈ ਜਾਂ ਫਿਰ ਥੜਾ ਸਾਹਿਬ ਹੈ, ਤੋਂ ਵੱਖ-ਵੱਖ ਸਥਾਨ ਨੇ ਜਿਨ੍ਹਾਂ ਤੇ ਤੇਰਾਂ ਦੇ ਤੇਰਾਂ ਸਾਰੇ Shri Darbar Sahib ਸਮੂਹ ਦੇ ਅੰਦਰ ਸਥਿਤ ਸਾਰੇ ਤੇਰਾਂ ਨਿਸ਼ਾਨ ਸਾਹਿਬਾਨ ਤੇ ਅੱਜ ਇਹ ਸੇਵਾ ਜਿਹੜੀ ਹੈ ਕੀਤੀ ਜਾ ਰਹੀ ਹੈ। ਪੁਸ਼ਾਕੇ ਦਾ ਰੰਗ ਜੋ ਹੈ ਉਹ ਬਸੰਤੀ ਕੀਤਾ ਜਾ ਰਿਹਾ, ਬਸੰਤੀ ਰੰਗ ਦਾ ਪੁਸ਼ਾਕਾ ਚੜ੍ਹਾਉਣ ਦੀ ਸੇਵਾ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਤੋਂ ਬੇਹੱਦ ਸ਼ਰਧਾ ਭਾਵਨਾ ਦੇ ਨਾਲ ਸ਼ਰਧਾਲੂ ਵੱਲੋਂ ਇਹ ਸੇਵਾ ਕੀਤੀ ਜਾ ਰਹੀ ਹੈ। ਤੋਂ ਸ਼ਰਧਾਲੂਆਂ ਨਾਲ ਜ਼ਰੂਰ ਅਸੀਂ ਇਹਨਾਂ ਸੇਵਾਦਾਰਾਂ ਨਾਲ ਜ਼ਰੂਰ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਬੇਹੱਦ ਕਰਮਾਂ ਵਾਲੇ ਨੇ ਕਿ ਗੁਰੂ ਮਹਾਰਾਜ ਇਹਨਾਂ ਤੋਂ ਇਹ ਸੇਵਾ ਲੈ ਰਹੇ ਨੇ। ਚਾਹੇ ਰਿਸਕ ਵੀ ਵੱਡਾ ਰਹਿੰਦਾ, ਪਰ ਕਿਤੇ ਨਾ ਕਿਤੇ ਇਹ ਸੇਵਾ ਜਿਹੜੀ ਹੈ ਨਿਸ਼ਾਨ ਸਾਹਿਬਾਨ ਦੀ ਪਿਛਲੇ ਲੰਬੇ ਸਮੇਂ ਤੋਂ ਸੇਵਾ ਕਰ ਰਹੇ ਨੇ। ਥੋੜਾ ਜਾਣਕਾਰੀ ਦਿਓ ਸਾਡੇ ਦਰਸ਼ਕਾਂ ਨੂੰ, ਜਿਹੜਾ ਹੁਣ ਬਸੰਤੀ ਰੰਗ ਪ੍ਰਵਾਨ ਕੀਤਾ ਗਿਆ ਹੈ, ਇਹ ਕਿੰਨੇ ਮੀਟਰ ਦਾ ਜਿਹੜਾ ਮੇਨ ਹਰ ਕੀ ਪੌੜੀ ਤੇ ਚੜਾਇਆ ਤੇ ਕਿੱਥੇ ਕਿੱਥੇ ਅੱਜ ਇਹ ਸੇਵਾ ਕੀਤੀ ਜਾ ਰਹੀ ਹੈ?
ਹਰ ਕੀ ਪੌੜੀ ਦੇ ਉੱਤੇ ਇੱਕੀ ਇੱਕੀ ਫੁੱਟ ਦਾ ਨਿਸ਼ਾਨ ਸਾਹਿਬ ਹੈ ਤੇ ਜਿਹੜਾ ਮੀਰੀ ਪੀਰੀ ਦੇ ਇੱਕ ਸੌ ਪੰਜ ਫੁੱਟ ਦੇ ਕਰੀਬ ਹੈ ਨਿਸ਼ਾਨ ਸਾਹਿਬ ਦੋਨੋਂ।
ਮੀਰੀ ਪੀਰੀ ਦੇ ਜਿਹੜਾ ਇਹ ਚੜਾਇਆ ਜਾ ਰਿਹਾ ਛੋਟਾ,
ਇਹ ਇਕਤਾਲੀ ਫੁੱਟ ਦੇ ਕਰੀਬ।
ਜਿਹੜਾ ਮੀਰੀ ਪੀਰੀ ਦੇ ਨਿਸ਼ਾਨ ਸਾਹਿਬਾਨ ਨੇ ਇੱਕ ਸੌ ਪੰਜ ਫੁੱਟ ਉੱਚੇ ਨੇ, ਹਰ ਕੀ ਪੌੜੀ ਵਾਲਾ ਇੱਕੀ ਫੁੱਟ ਦਾ ਤੇ ਇਹ ਇਕਤਾਲੀ ਫੁੱਟ ਦਾ।
ਹਾਂਜੀ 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 ਇਕਤਾਲੀ ਫੁੱਟ ਦਾ। ਹਾਂਜੀ ਹਾਂਜੀ।
ਕੁੱਲ ਅੱਜ ਕਿੰਨੇ ਸੇਵਾ ਕੀਤੀ ਜਾਣੀ ਹੈ?
ਅੱਜ ਸਾਰੇ ਪਰਿਕਰਮਾ ਦੇ ਨਿਸ਼ਾਨ ਸਾਹਿਬ ਬਦਲੇ ਜਾਣਗੇ, ਜਿਹੜੇ ਕਿ ਤਕਰੀਬਨ ਤੇਰਾਂ ਨਿਸ਼ਾਨ ਸਾਹਿਬ ਹੈਗੇ ਆ।
ਤੇਰਾਂ ਨਿਸ਼ਾਨ।
ਹਾਂਜੀ ਹਾਂਜੀ ਅਜੇ ਬਦਲੇ ਜਾਣਗੇ, ਬਦਲ ਬਦਲੇ ਜਾ ਰਹੇ ਨੇ।
ਕੀ ਖਾਸ ਤੁਹਾਡੇ, ਕਿਉਂਕਿ ਸਿੱਖ ਕੌਮ ਦੀ ਚੜ੍ਹਦੀ ਕਲਾ ਦਾ ਪ੍ਰਤੀਕ ਨੇ ਨਿਸ਼ਾਨ ਸਾਹਿਬਾਨ, ਤਾਂ ਕੀ ਖਾਸ ਧਿਆਨ ਰੱਖਿਆ ਜਾਂਦਾ ਜਦੋਂ ਇਹ ਪੁਸ਼ਾਕੇ ਤਿਆਰ ਕੀਤੇ ਜਾਂਦੇ ਆ?
ਜਦੋਂ ਪੁਸ਼ਾਕੇ ਤਿਆਰ ਕੀਤੇ, ਸਭ ਤੋਂ ਪਹਿਲਾਂ ਸੁਚਮਤਾ ਦਾ ਧਿਆਨ ਰੱਖਿਆ ਜਾਂਦਾ ਕਿ ਸੁਚਮਤਾ ਦੇ ਤਰੀਕੇ ਨਾਲ ਤਿਆਰ ਕੀਤੇ ਜਾਣ।
ਇਹ ਕੱਪੜਾ ਕਿਹੜਾ ਰਹਿੰਦਾ? ਹੁਣ ਰੰਗ ਜਿਵੇਂ ਬਦਲ ਦਿੱਤਾ ਗਿਆ ਹੈ, ਬਲਕਿ ਬਦਲਿਆ ਨਹੀਂ ਗਿਆ, ਪੁਰਾਤਨ ਮਰਿਆਦਾ ਦੇ ਅਨੁਸਾਰ ਜਿਹੜਾ ਰੰਗ ਬਸੰਤੀ ਜਾਂ ਫਿਰ ਸੁਰਮਈ ਕਰਨ ਦਾ ਆਦੇਸ਼ ਦਿੱਤਾ ਗਿਆ।
ਉਹ ਤੇ
ਤੇ ਤੁਹਾਡੇ ਵੱਲੋਂ ਜਦੋਂ ਇਹ ਤਿਆਰ ਕੀਤੇ ਜਾਂਦੇ ਕੀ ਮਰਿਆਦਾ ਰਹਿੰਦੀ, ਕੀ ਤਿਆਰੀ ਖਾਸ?
ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਜੋ ਹੁਕਮ ਹੋਇਆ ਕਿ ਬਸੰਤੀ ਪੁਸ਼ਾਕੇ ਤਿਆਰ ਕੀਤੇ ਜਾਣ ਤੇ ਤਿਆਰ ਚੜ੍ਹਾਏ ਜਾਣ, ਉਹ ਮੈਨੇਜਰ Shri Darbar Sahib ਦੇ ਸਹਿਯੋਗ ਨਾਲ ਅਸੀਂ ਸਾਰੇ ਗੁਰਦੁਆਰਾ ਸਾਹਿਬਾਂ ਦੇ ਨਿਸ਼ਾਨ ਸਾਹਿਬ ਬਦਲਨੇ ਆ ਤੇ ਬੜੇ ਸੋਹਣੇ ਤਰੀਕੇ ਤੇ ਸੁਚਮਤਾ ਤਰੀਕੇ ਨਾਲ ਬਣਾਏ ਜਾਂਦੇ ਹਨ।
ਅੱਜ ਇਹ ਸੇਵਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਆਰੰਭ ਹੋਈ ਹੈ।
ਹਾਂਜੀ, ਸ਼੍ਰੀ ਅਕਾਲ ਤਖਤ ਸਾਹਿਬ ਮੀਰੀ ਪੀਰੀ ਦੇ ਨਿਸ਼ਾਨ ਸਾਹਿਬ ਤੋਂ ਆਰੰਭਤਾ ਕੀਤੀ ਗਈ ਹੈ ਤੇ ਆਉਣ ਵਾਲੇ ਦਿਨਾਂ 'ਚ ਬਾਕੀ ਜਿਹੜੇ ਬਾਹਰ ਦੇ ਗੁਰਦੁਆਰੇ ਸਾਹਿਬਾਨ ਹੈਗੇ ਆ, ਉਹਨਾਂ 'ਚ ਵੀ ਪੁਸ਼ਾਕੇ ਬਦਲੇ ਜਾਣਗੇ।
ਕਿੰਨੇ ਸਾਲਾਂ ਤੋਂ ਤੁਹਾਡਾ ਇਹ ਪਰਿਵਾਰ ਤੁਹਾਡਾ ਇਹ ਸੇਵਾ ਕਰ ਰਿਹਾ ਹੈ?
ਮੇਰੇ ਹੋਸ਼ ਤੋਂ ਪਹਿਲਾਂ ਤੇ ਨਿਸ਼ਾਨ ਸਾਹਿਬ ਪੁਸ਼ਾਕੇ ਬਣਾਏ ਜਾਂਦੇ ਹਨ ਤੇ ਸੌ ਸਾਲ ਦੇ ਕਰੀਬ ਸੇਵਾ ਕਰਦੇ ਆ ਰਿਹਾ ਮੇਰਾ ਮੈਂ ਮੈਂ ਤੇ ਮੇਰਾ ਪਰਿਵਾਰ ਮੈਂ ਤੇ ਮੇਰਾ ਪਰਿਵਾਰ।
ਮਤਲਬ ਪੀੜ੍ਹੀ ਦਰ ਪੀੜ੍ਹੀ ਤੁਹਾਡੀ ਤੀਸਰੀ ਪੀੜ੍ਹੀ ਹੈ, ਤੀਸਰੀ ਪੀੜ੍ਹੀ ਤੁਹਾਡੀ।
ਹਾਂਜੀ ਹਾਂਜੀ ਹਾਂਜੀ।
ਕਿੰਨਾ ਕੁ ਆਪਣੇ ਆਪ ਨੂੰ ਕਰਮਾਂ ਵਾਲਾ ਮੰਨਦੇ ਹੋ ਕਿ ਗੁਰੂ ਮਹਾਰਾਜ ਤੁਹਾਡੇ ਤੋਂ ਸੇਵਾ ਲੈ ਰਹੇ ਹੈ?
ਐਸਾ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਕਿਰਪਾ ਕਿ ਸਾਨੂੰ ਇਸ ਯੋਗ ਬਣਾਇਆ ਤੇ ਆਪਣੀ ਸੇਵਾ ਲੈ ਰਹੇ ਹਾਂ।
ਬਿਲਕੁਲ, ਇਹ ਧੰਨ ਗੁਰੂ ਰਾਮਦਾਸ ਦੀ ਕਿਰਪਾ ਹੈ। ਇਹ ਸੇਵਾਦਾਰਾਂ ਨਾਲ ਜ਼ਰੂਰ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਸ਼ੁਭ ਨਾਮ ਜੀ ਤੁਹਾਡਾ?
ਵਾਹਿਗੁਰੂ ਜੀ ਕੀ ਫਤਿਹ। ਸੁਖਵਿੰਦਰ ਸਿੰਘ ਜੀ।
ਸੁਖਵਿੰਦਰ ਸਿੰਘ ਜੀ, ਬੜੀ ਵੱਡੀ ਸੇਵਾ ਤੁਹਾਡੇ ਤੋਂ ਗੁਰੂ ਰਾਮਦਾਸ ਲੈ ਰਹੇ ਹੈ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ, ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਧੰਨਵਾਦ ਹੀ ਕਰਨਾ ਚਾਹਾਂਗੇ ਜੀ। ਗੁਰੂ ਰਾਮਦਾਸ ਪਾਤਸ਼ਾਹ ਦੇ ਦਰਬਾਰ ਤੇ ਸੇਵਾ ਕਰਦੇ ਬਹੁਤ ਕੁਝ ਪ੍ਰਾਪਤ ਹੋਇਆ ਹੈ ਤੇ ਗੁਰੂ ਰਾਮਦਾਸ ਪਾਤਸ਼ਾਹ ਚਰਨਾਂ 'ਚ ਬੇਨਤੀ ਹੈ ਕਿ ਅਗਾਂਹ ਵੀ ਇਸੇ ਤਰ੍ਹਾਂ ਸੇਵਾ ਆਪਣੇ ਦਰਬਾਰ ਦੀ ਲੈਂਦੇ ਰਹਿਣ, ਨਿਸ਼ਚਾ ਨਾਲ ਸੇਵਾ ਕਰਦੇ ਰਹੀਏ ਤੇ ਦਰਬਾਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਰਹੀਏ।
ਸੁਖਵਿੰਦਰ ਸਿੰਘ ਜੀ, ਕਿਤੇ ਨਾ ਕਿਤੇ ਥੋੜਾ ਰਿਸਕ ਵੀ ਰਹਿੰਦਾ, ਇੱਕ ਸੌ ਪੰਜ ਫੁੱਟ ਦੇ ਹੈ ਮੀਰੀ ਪੀਰੀ ਦੇ ਨਿਸ਼ਾਨ ਸਾਹਿਬਾਨ, ਇੰਨੀ ਹਾਈਟ ਤੇ ਜਾ ਕੇ ਸੇਵਾ
ਹਾਂਜੀ ਵਾਹਿਗੁਰੂ ਜੀ, ਰਿਸਕ ਤਾਂ ਹੈਗਾ ਹੀ ਆ, ਪਰ ਗੁਰੂ ਰਾਮਦਾਸ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਕੇ ਚਰਨਾਂ ਦਾ ਓਟ ਆਸਰਾ ਲੈ ਕੇ ਸੇਵਾ ਆਰੰਭ ਕਰ ਲਈਦੀ ਹੈ। ਉਹ ਆਪ ਹੀ ਸਾਰਾ ਕੁਝ ਕਰਵਾ ਲੈਂਦੇ ਨੇ। ਨਿਰਵਿਘਨਤਾ ਸਹਿਤ ਬਿਨਾਂ ਕਿਸੇ ਡਰ ਭਉ ਦੇ ਚਰਨਾਂ ਦਾ ਓਟ ਆਸਰਾ ਲੈ ਕੇ ਸੇਵਾ ਸੰਪੰਨ ਹੋ ਜਾਂਦੀ ਹੈ।
ਕਿੰਨੇ ਕਰਮਾਂ ਵਾਲਾ ਮੰਨਦੇ ਹੋ ਕਿ ਗੁਰੂ ਮਹਾਰਾਜ ਸੇਵਾ ਤੁਹਾਡੇ ਤੋਂ ਲੈ ਰਹੇ ਹੈ?
ਵਾਹਿਗੁਰੂ ਜੀ, ਇਹ ਤੇ ਦੱਸਣਾ ਸ਼ਬਦਾਂ 'ਚ ਪਰੇ ਹੈ ਜੀ, ਮੈਂ ਕਿੰਨੇ ਕਰਮਾਂ ਵਾਲਾ ਹੋਵਾਂਗਾ ਜੀ। ਗੁਰੂ ਰਾਮਦਾਸ ਪਾਤਸ਼ਾਹ ਦਰਬਾਰ ਦੀ ਸੇਵਾ ਬਖਸ਼ੀ ਹੈ।
ਖੁਸ਼ੀ ਮਿਲਦੀ ਹੈ, ਆਨੰਦ ਮਿਲਦਾ ਜੀ।
ਬਿਲਕੁਲ ਮਿਲਦੀ ਹੈ ਜੀ, ਬਹੁਤ ਖੁਸ਼ੀ ਮਿਲਦੀ ਹੈ। ਬਹੁਤ ਖੁਸ਼ੀਆਂ ਬਖਸ਼ਿਸ਼ ਕੀਤੀਆਂ ਨੇ ਗੁਰੂ ਰਾਮਦਾਸ ਪਾਤਸ਼ਾਹ ਨੇ, ਚੜ੍ਹਦੀਆਂ ਕਲਾਂ ਬਖਸ਼ਿਸ਼ ਕੀਤੀਆਂ।
ਅੱਛਾ, ਇੱਕ ਅਸੀਂ ਇਹ ਵੀ ਦੇਖਿਆ, ਜਿਹੜਾ ਜਿਹੜਾ ਪੁਰਾਣਾ ਪੁਸ਼ਾਕਾ ਆਪਾਂ ਉਤਾਰਦੇ ਹਾਂ, ਸੰਗਤ 'ਚ ਬੜੀ ਸ਼ਰਧਾ ਹੁੰਦੀ ਹੈ ਉਹਦੇ ਅੰਗ ਲੈਣ ਦੇ, ਉਹਦਾ ਹਿੱਸਾ ਲੈਣ ਦੀ।
ਵਾਹਿਗੁਰੂ ਜੀ, ਸੰਗਤਾਂ 'ਚ ਬਹੁਤ ਸ਼ਰਧਾ ਹੁੰਦੀ ਹੈ ਕਿ ਸਾਨੂੰ ਗੁਰੂ ਰਾਮਦਾਸ ਪੁਸ਼ਾਕੇ ਦੀ ਨਿਸ਼ਾਨੀ ਪ੍ਰਸ਼ਾਦ ਦੇ ਰੂਪ ਦੇ ਵਿੱਚ ਥੋੜ੍ਹੀ ਮਿਲਦੀ ਜਾਵੇ। ਕੁਛ ਨੂੰ ਮਿਲ ਵੀ ਜਾਂਦੀ ਹੈ, ਕੁਛ ਰਹਿ ਵੀ ਜਾਂਦੀ ਹੈ, ਤੇ ਕੁਛ ਜਿਹੜੇ ਕੁਛ ਪੁਸ਼ਾਕਾਂ ਸੀ ਸੰਗਤਾਂ 'ਚ ਪ੍ਰਸ਼ਾਦ ਦੇ ਰੂਪ 'ਚ
ਬੜੀ ਖੁਸ਼ੀ ਮੰਨੀ ਜਾਂਦੀ ਹੈ, ਬੜੀ ਸੰਗਤ ਕਰਮਾਂ ਵਾਲਾ ਮੰਨਦੇ ਕਿ ਸਾਨੂੰ ਨਿਸ਼ਾਨੀ ਮਿਲੀ ਹੈ।
ਬੜਾ ਸੰਗਤ ਸੁਭਾਗਾ ਜੋ ਬੜਾ ਖੁਸ਼ ਖੁਸ਼ ਨਸੀਬ ਮੰਨਦੇ ਆ ਜੀ ਜਿਨ੍ਹਾਂ ਨੂੰ ਕੁਝ ਪੁਸ਼ਾਕੇ ਦੀ ਨਿਸ਼ਾਨੀ ਪ੍ਰਸ਼ਾਦ ਦੇ ਰੂਪ 'ਚ ਮਿਲ ਜਾਂਦੀ ਹੈ, ਤੇ ਬਾਕੀ ਚੋਲਾ ਅਸੀਂ ਜਮ੍ਹਾਂ ਕਰਵਾ ਦਈਦਾ ਪਰਿਕਰਮਾ ਦਫ਼ਤਰ ਦੇ ਵਿੱਚ ਜੀ।
ਤਾਂ ਬਿਲਕੁਲ ਇਹ ਪੁਸ਼ਾਕੇ ਦੀ ਨਿਸ਼ਾਨੀ ਪ੍ਰਸ਼ਾਦ ਦੇ ਰੂਪ ਵਿੱਚ ਸੰਗਤ 'ਚ ਬੜੀ ਸ਼ਰਧਾ ਭਾਵਨਾ ਰਹਿੰਦੀ ਹੈ ਕਿ ਇਸ ਪੁਸ਼ਾਕੇ ਦੀ ਨਿਸ਼ਾਨੀ ਪ੍ਰਸ਼ਾਦ ਦੇ ਰੂਪ ਵਿੱਚ ਲੈ ਕੇ ਜਾਈਏ, ਘਰੇ ਪਾਵਨ ਪਵਿੱਤਰ ਸਥਾਨਾਂ ਤੇ ਰੱਖੀਏ। ਤੋ ਇਹ ਸੰਗਤ ਦੀ ਸ਼ਰਧਾ ਹੈ, ਸੰਗਤ ਦਾ ਵਿਸ਼ਵਾਸ ਹੈ, ਅਟੁੱਟ ਵਿਸ਼ਵਾਸ ਹੈ ਕਿ ਧੰਨ ਗੁਰੂ ਰਾਮਦਾਸ ਦੇ ਦਰ ਤੇ ਨਿਸ਼ਾਨ ਸਾਹਿਬਾਨ ਨੇ, ਤੋ ਇਹਨਾਂ ਦੇ ਪੁਸ਼ਾਕੇ ਦੀ ਨਿਸ਼ਾਨੀ ਜਿਹੜੀ ਹੈ ਪ੍ਰਸ਼ਾਦ ਦੇ ਰੂਪ ਵਿੱਚ ਅਸੀਂ ਆਪਣੇ ਘਰਾਂ 'ਚ ਲੈ ਕੇ ਜਾਈਏ, ਗੁਰੂ ਰਾਮਦਾਸ ਦੀ ਬਖਸ਼ਿਸ਼ ਹੋਊਗੀ। ਤੋ ਇਹ ਸ਼ਰਧਾ, ਇਹ ਵਿਸ਼ਵਾਸ ਹੈ। ਤੋ ਅੱਜ ਇਹ ਸੇਵਾ Shri Darbar Sahib ਸਮੂਹ ਦੇ ਅੰਦਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਮੀਰੀ ਪੀਰੀ ਦੇ ਨਿਸ਼ਾਨ ਸਾਹਿਬਾਨ, ਹਰ ਕੀ ਪੌੜੀ ਦਾ ਨਿਸ਼ਾਨ ਸਾਹਿਬਾਨ ਸਮੇਤ ਸਾਰੇ ਤੇਰਾਂ ਨਿਸ਼ਾਨ ਸਾਹਿਬਾਨਾਂ ਦੇ ਵਿੱਚ ਜਿਹੜੀ ਇਹ ਸੇਵਾ ਅੱਜ ਕੀਤੀ ਜਾ ਰਹੀ ਹੈ, ਜੋ ਕਿ ਪੰਜ ਸਿੰਘ ਸਾਹਿਬਾਨ ਦਾ ਆਦੇਸ਼ ਸੀ ਕਿ ਪੁਰਾਤਨ ਸਿੱਖ ਰਹਿਤ ਮਰਿਆਦਾ ਦੇ ਅਨੁਸਾਰ ਸਾਰੇ ਨਿਸ਼ਾਨ ਸਾਹਿਬਾਨ ਦੇ ਪੁਸ਼ਾਕੇ ਦਾ ਰੰਗ ਬਸੰਤੀ ਜਾਂ ਫਿਰ ਸੁਰਮਈ ਹੋਣਾ ਚਾਹੀਦਾ ਹੈ। ਤੋ ਇਸ ਆਦੇਸ਼ ਦੀ ਪਾਲਣਾ ਕਰਦੇ ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਸ ਦੀ ਆਰੰਭਤਾ ਅੱਜ Shri Darbar Sahib ਸਮੂਹ ਤੋਂ ਕੀਤੀ ਗਈ ਹੈ। ਪਰਿਕਰਮਾ ਦੇ ਇੰਚਾਰਜ ਮੈਨੇਜਰ ਰਜਿੰਦਰ ਸਿੰਘ ਜੀ ਸਾਡੇ ਨਾਲ ਮੌਜੂਦ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਦੀ ਜੋ ਸੇਵਾ ਆਰੰਭ ਕੀਤੀ ਗਈ, ਇਹਦੇ ਬਾਰੇ ਥੋੜ੍ਹਾ ਦੱਸ ਦਿਓ।
ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਆਦੇਸ਼ਾਂ ਅਨੁਸਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਐਡਵੋਕੇਟ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ, ਉਹਨਾਂ ਦੇ ਅਗਵਾਈ ਦੇ ਵਿੱਚ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸਮੂਹ ਵਿਖੇ ਅੱਜ ਜਿਹੜੇ ਆ ਨਿਸ਼ਾਨ ਸਾਹਿਬ, ਬਸੰਤੀ ਰੰਗ ਦੇ ਨਿਸ਼ਾਨ ਸਾਹਿਬ ਜਿਹੜੇ ਆ ਚੜ੍ਹਾਏ ਗਏ ਆ, ਪੋਸ਼ਾਕੇ ਚੜ੍ਹਾਏ ਗਏ ਆ ਤੇ ਜਿਨ੍ਹਾਂ ਦੀ ਸੇਵਾ ਸੰਭਾਲ ਕੀਤੀ ਜਾ ਰਹੀ ਆ।
ਪੰਜ ਸਿੰਘ ਸਾਹਿਬਾਨ ਦੀ ਹੋਈ ਇਕੱਤਰਤਾ ਵਿੱਚ ਫੈਸਲਾ ਕੀਤਾ ਗਿਆ ਸੀ ਕਿ ਜਿੰਨੇ ਵੀ ਗੁਰਦੁਆਰਾ ਸਾਹਿਬਾਨ ਨੇ ਜਾਂ ਨਿਹੰਗ ਸਿੰਘ ਜਥੇਬੰਦੀਆਂ ਦੇ ਆਪਣੇ ਗੁਰਦੁਆਰਾ ਨੇ, ਉਹਨਾਂ ਵਿੱਚ ਬਸੰਤੀ ਰੰਗ ਦਾ ਅਤੇ ਸੁਰਮਈ ਰੰਗ ਦੇ ਜਿਹੜੇ ਨਿਸ਼ਾਨ ਸਾਹਿਬ ਉਹ ਝੁਲਾਏ ਜਾਣ।
ਸਿੰਘ ਸਾਹਿਬਾਨ ਦੇ ਹੁਕਮ ਦੀ ਪਾਲਣਾ ਕਰਦਿਆਂ ਅਸੀਂ ਸਮੂਹ ਗੁਰਦੁਆਰਾ ਸਾਹਿਬਾਨ ਨੂੰ ਸਰਕੂਲਰ ਕੀਤਾ ਗਿਆ ਸੀ ਕਿ ਜਿਹੜੇ ਜਿਹੜੇ ਗੁਰਦੁਆਰਾ ਸਾਹਿਬਾਨ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਹੇਠ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਗੁਰਦੁਆਰਾ ਸਾਹਿਬਾਨ ਦੇ ਲਾਗੇ ਕੋਈ ਗੁਰਦੁਆਰਾ ਸਾਹਿਬਾਨ ਨੇ, ਉਹਨਾਂ ਵਿੱਚ ਸੁਰਮਈ ਜਾਂ ਬਸੰਤੀ ਰੰਗ ਦੇ ਨਿਸ਼ਾਨ ਸਾਹਿਬ ਝੁਲਾਏ ਜਾਣ। ਇਸ ਹੁਕਮ ਦੀ ਪਾਲਣਾ ਕਰਦਿਆਂ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਮੀਰੀ ਪੀਰੀ ਦੇ ਜੋ ਨਿਸ਼ਾਨ ਸਾਹਿਬ ਨੇ ਉਹਨਾਂ ਨੂੰ ਦਾ ਰੰਗ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਨਾਲ ਸੰਬੰਧਿਤ ਜਿਹੜੇ ਗੁਰਦੁਆਰਾ ਸਾਹਿਬਾਨ ਨੇ ਜਾਂ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਨਾਲ ਜਿਹੜੇ ਗੁਰਦੁਆਰਾ ਸਾਹਿਬਾਨ ਨੇ, ਉਹਨਾਂ ਦਾ ਜਿਹੜਾ ਨਿਸ਼ਾਨ ਸਾਹਿਬ ਦਾ ਬਸ- ਰੰਗ ਬਸੰਤੀ ਕੀਤਾ ਗਿਆ, ਕਿਉਂਕਿ ਸਿੰਘ ਸਾਹਿਬ ਦਾ ਹੁਕਮ ਮੰਨਣਾ ਹਰ ਇੱਕ ਜਿਹੜਾ ਸਿੱਖ ਆ, ਮਾਈ ਭਾਈ ਆ, ਉਹਦਾ ਫਰਜ਼ ਬਣਦਾ ਆ। ਉਹਨਾਂ ਫਰਜ਼ਾਂ ਦੀ ਪਾਲਣਾ ਕਰਦਿਆਂ ਹੀ ਇਹ ਅਸੀਂ ਹੁਕਮ ਜਿਹੜਾ ਹੁਕਮ ਸੀ ਉਹ ਗਾਂਹ ਅਸੀਂ ਆਦੇਸ਼ ਦੇ ਰੂਪ 'ਚ ਜਾਰੀ ਕੀਤਾ ਸੀ ਆਪਣੇ ਗੁਰਦੁਆਰਾ ਸਾਹਿਬਾਨ ਨੂੰ। ਉਹਨਾਂ ਆਦੇਸ਼ਾਂ ਦੀ ਪਾਲਣਾ ਕਰਦਿਆਂ ਗੁਰਦੁਆਰਾ ਸਾਹਿਬਾਨ ਨੇ ਰੰਗ ਚੇਂਜ ਕੀਤਾ। ਬਾਕੀ ਸਾਰੇ ਗੁਰਦੁਆਰੇ ਜਿਹੜੇ ਸ਼੍ਰੋਮਣੀ ਕਮੇਟੀ ਦੇ ਪ੍ਰਬੰਧ ਹੇਠ ਆ, ਉਹਨਾਂ 'ਚ ਵੀ ਅਸੀਂ ਜਦੋਂ ਵੀ ਨਿਸ਼ਾਨ ਸਾਹਿਬ ਬਦਲ ਰਹੇ ਹਾਂ, ਨਾਲ ਦੀ ਨਾਲ ਰੰਗ ਤਬਦੀਲ ਕਰ ਰਹੇ ਹਾਂ।
ਗਿੱਲ ਸਾਹਿਬ, ਇੱਥੇ ਇਹ ਵੀ ਸੰਗਤ ਨੂੰ ਕਲੀਅਰ ਕਰਨਾ ਜ਼ਰੂਰੀ ਹੈ ਕਿ ਇਹ ਪੁਰਾਤਨ ਮਰਿਆਦਾ ਇਹੀ ਹੈ। ਮਤਲਬ ਕਈ ਕਿਤੇ ਕਈ ਗੱਲ 'ਚ ਇਹ ਵੀ ਦੁਬਿਧਾ ਪੈਦਾ ਹੋਈ ਕਿ ਸ਼ਾਇਦ ਰੰਗ ਬਦਲ ਦਿੱਤਾ ਗਿਆ, ਇਹ ਬਦਲਿਆ ਨਹੀਂ ਕਿ ਪੁਰਾਤਨ ਮਰਿਆਦਾ ਅਨੁਸਾਰ
ਵੇਖੋ ਜੀ, ਇਹ ਪੁਰਾਤਨ ਮਰਿਆਦਾ ਜਿਹੜੀ ਉਹ ਬਸੰਤੀ ਰੰਗ ਦੀ ਸੀ, ਗੁਰਬਾਣੀ 'ਚ ਵੀ ਬਸੰਤੀ ਰੰਗ ਦੀਆਂ ਆਉਂਦਾ ਹਵਾਲਾ, ਪਰ ਉਹ ਸਮੇਂ ਨਾਲ ਹੌਲੀ ਹੌਲੀ ਬਸੰਤੀ ਤੋਂ ਥੋੜ੍ਹਾ ਥੋੜ੍ਹਾ ਡਾਰਕ ਹੁੰਦਾ ਗਿਆ, ਮੁੜ ਕੇ ਲਾਲ ਹੋ ਗਿਆ, ਮਤਲਬ ਬਹੁਤਾ ਜ਼ਿਆਦਾ ਹੀ ਰੰਗ ਨੂੰ ਬਦਲਤਾ ਗਿਆ। ਅਤੇ ਕਈਆਂ ਦੇ ਮਨ 'ਚ ਇਹ ਭਾਵਨਾ ਸੀ ਸ਼ਾਇਦ ਕਿ ਇਹ ਦੂਜਾ ਜੀ ਆਰ ਐਸ ਐਸ ਦੇ ਜਿਹੜਾ ਉਹਨਾਂ ਦਾ ਰੰਗ ਵੀ ਆ, ਪਰ ਅਸੀਂ ਆਪਣੇ ਬਸੰਤੀ ਰੰਗ ਨੂੰ ਵਾਪਸ ਕੀਤਾ ਆ, ਨਾ ਕਿ ਰੰਗ ਤਬਦੀਲ ਕੀਤਾ ਆ, ਕਿਉਂਕਿ ਜੋ ਸਾਡੇ ਫਰਜ਼ ਸੀਗੇ ਅਸੀਂ ਉਹਨਾਂ ਫਰਜ਼ਾਂ ਦੀ ਪਾਲਣਾ ਕੀਤੀ ਆ ਅਤੇ ਅਸੀਂ ਰੰਗ ਤਬਦੀਲ ਨਹੀਂ ਕੀਤਾ, ਅਸੀਂ ਰੰਗ ਵਾਪਸ ਉਹਨੂੰ ਲਿਆਂਦਾ ਜਿਹੜਾ ਚੇਂਜ ਹੋ ਚੁੱਕਾ ਸੀ ਮਰਿਆਦਾ ਅਨੁਸਾਰ।
ਪੁਰਾਤਨ ਮਰਿਆਦਾ। ਅੱਜ ਹੁਣ ਸੰਗਤ ਨੂੰ ਕੀ ਸੁਨੇਹਾ, ਦੇਸ਼ ਵਿਦੇਸ਼ਾਂ 'ਚ ਵਸਦੀ ਸਿੱਖ ਸੰਗਤ ਨੂੰ, ਗੁਰਦੁਆਰਾ ਕਮੇਟੀਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਸਮੂਹ ਗੁਰਦੁਆਰਾ ਕਮੇਟੀਆਂ, ਸਿੱਖ ਭਾਈਚਾਰੇ ਨੂੰ ਅਪੀਲ ਕਰਦਾ ਕਿ ਮਾਨਯੋਗ ਸਿੰਘ ਸਾਹਿਬਾਨ ਦੀ ਜੋ ਫੈਸਲਾ ਹੋਇਆ ਸੀ ਪੰਜ ਸਿੰਘ ਸਾਹਿਬਾਨ ਨੂੰ ਕੀਤੀ ਇਕੱਤਰਤਾ ਵਿੱਚ, ਉਸ ਫੈਸਲੇ ਨੂੰ ਇਨ ਬਿਨ ਨੂੰ ਲਾਗੂ ਕਰਨਾ ਚਾਹੀਦਾ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਕਿਸੇ ਬੰਦੇ ਵਿਸ਼ੇਸ਼ ਦਾ ਨਹੀਂ ਗਾ, ਉਹ ਅਕਾਲ ਤਖਤ ਦਾ ਹੁਕਮ ਅਕਾਲ ਤਖਤ ਅਕਾਲ ਪੁਰਖ ਦਾ ਹੁਕਮ ਹੁੰਦਾ ਅਤੇ ਉਸ ਹੁਕਮ ਦੀ ਪਾਲਣਾ ਕਰਦਿਆਂ ਹਰ ਗੁਰਦੁਆਰਾ ਕਮੇਟੀ ਨੂੰ ਜਿਹੜਾ ਇਹ ਰੰਗ ਬਸੰਤੀ ਕਰਨਾ ਚਾਹੀਦਾ।
ਬਿਲਕੁਲ, ਸ਼੍ਰੀ ਅਕਾਲ ਤਖਤ ਸਾਹਿਬ ਸਿੱਖ ਕੌਮ ਦਾ ਸਰਵਉੱਚ ਸਥਾਨ ਹੈ। ਇੱਥੋਂ ਸਮੁੱਚੀ ਸਿੱਖ ਕੌਮ ਨੂੰ ਸੇਧ ਮਿਲਦੀ ਹੈ। ਤਾਂ ਹਰ ਸਿੱਖ ਦਾ ਇਹ ਮੁੱਢਲਾ ਫਰਜ਼ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਦੀ ਇਨ ਬਿਨ ਪਾਲਣਾ ਕੀਤੀ ਜਾਵੇ।
ਸ਼੍ਰੀ ਅਕਾਲ ਤਖਤ ਸਾਹਿਬ ਦੇ ਪੰਜ ਸਿੰਘ ਸਾਹਿਬਾਨ ਦੇ ਹਰ ਫੈਸਲੇ ਨੂੰ ਖਿੜੇ ਮੱਥੇ ਪ੍ਰਵਾਨ ਕੀਤਾ ਜਾਵੇ ਔਰ ਇਸੇ ਆਦੇਸ਼ ਦੀ ਪਾਲਣਾ ਕਰਦਿਆਂ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ Shri Darbar Sahib ਸਮੂਹ 'ਚ ਸਥਿਤ ਸਾਰੇ ਤੇਰਾਂ ਨਿਸ਼ਾਨ ਸਾਹਿਬਾਨ ਦੇ ਪੁਸ਼ਾਕੇ ਦਾ ਰੰਗ ਬਸੰਤੀ ਕਰ ਦਿੱਤਾ ਗਿਆ। ਇਹ ਆਪਣੇ ਪ੍ਰਬੰਧ ਦੀ ਸਮੂਹ ਗੁਰਦੁਆਰਾ ਸਾਹਿਬਾਨ ਦੇ ਨਿਸ਼ਾਨ ਸਾਹਿਬਾਨ ਦੇ ਪੁਸ਼ਾਕੇ ਦਾ ਰੰਗ ਬਸੰਤੀ ਕਰਨ ਦਾ ਆਦੇਸ਼ ਜਾਰੀ ਕਰ ਦਿੱਤਾ ਗਿਆ ਹੈ। ਔਰ ਨਾਲ ਹੀ ਅੱਜ ਸ਼੍ਰੋਮਣੀ ਕਮੇਟੀ ਵੱਲੋਂ ਦੁਨੀਆ ਭਰ ਵਿੱਚ ਵਸਦੀ ਸਿੱਖ ਸੰਗਤ ਨੂੰ, ਦੇਸ਼ਾਂ ਵਿਦੇਸ਼ਾਂ 'ਚ ਬਣੇ ਗੁਰਦੁਆਰਾ ਸਾਹਿਬਾਨ ਦੀਆਂ ਲੋਕਲ ਕਮੇਟੀਆਂ ਨੂੰ ਵੀ ਅਪੀਲ ਕੀਤੀ ਗਈ ਹੈ ਕਿ ਇਸੇ ਪੰਜ ਸਿੰਘ ਸਾਹਿਬਾਨ ਦੇ ਫੈਸਲੇ ਨੂੰ ਖਿੜੇ ਮੱਥੇ ਪ੍ਰਵਾਨ ਕਰਦਿਆਂ ਜਿੱਥੇ ਕਿਤੇ ਵੀ ਗੁਰਦੁਆਰਾ ਸਾਹਿਬਾਨ ਸੁਸ਼ੋਭਿਤ ਨੇ, ਉੱਥੇ ਨਿਸ਼ਾਨ ਸਾਹਿਬਾਨ ਦੇ ਪੁਸ਼ਾਕੇ ਦਾ ਰੰਗ ਬਸੰਤੀ ਜਾਂ ਫਿਰ ਸੁਰਮਈ ਕਰ ਦਿੱਤਾ ਜਾਵੇ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC News, ਅੰਮ੍ਰਿਤਸਰ।